ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਹਰ ਘਰ ਖਿਡਾਰੀ ਪੈਦਾ ਕਰੀ, ਕੋਈ ਨਸ਼ਈ ਨਾ ਪੈਦਾ ਕਰੀ, ਕਿਉਂਕਿ ਜਦੋਂ ਇੱਕ ਪਿੰਡ 'ਚ ਨਸ਼ਈ ਪੈਦਾ ਹੋ ਜਾਵੇ, ਉਸ ਇਲਾਕੇ ਦਾ ਨਾਮ ਬਦਨਾਮ ਹੋ ਜਾਂਦਾ। ਕਿ ਅਸੀਂ ਹੁਣ ਕੁਛ ਨਹੀਂ ਕਰਨਾ, ਅਸੀਂ ਪਰ ਤੁਹਾਡੇ ਜ਼ਰੀਏ ਬਹੁਤ ਕੁਛ ਕਰ ਸਕਦੇ ਹਾਂ। ਜੋ ਅਸੀਂ ਨਹੀਂ ਕੀਤਾ ਉਹ ਤੁਸੀਂ ਕਰ ਸਕਦੇ ਆ, ਕਿਉਂਕਿ ਅਸੀਂ ਪੈਸਾ ਲਾ ਸਕਦੇ ਹਾਂ ਤੁਹਾਡੇ ਲਈ, ਟਾਈਮ ਕਰ ਸਕਦੇ ਹਾਂ, ਪਰ ਗਰਾਊਂਡਾਂ ਵਿੱਚ ਪਰਫਾਰਮੈਂਸ ਜਿਹੜੀ ਉਹ ਤੁਸੀਂ ਦੇਣੀ ਹੈ।
ਕਿਸਮ ਦੀ ਮੈਂ ਤਾਂ ਇੱਕ ਸਮਝਦਾ ਵੀ ਹਾਕੀ ਦੀ ਜਿਹੜੀ ਗੁੜ੍ਹਤੀ ਆ ਹਿ- ਆਪਣੇ ਹਿੰਦੁਸਤਾਨ ਨੂੰ ਜਾਂ ਪੰਜਾਬ ਨੂੰ ਧਿਆਨ ਚੰਦ ਤੋਂ ਮਿਲੀ ਆ, ਕਿਉਂਕਿ ਉਹ ਸਿੱਖ ਰੈਜੀਮੈਂਟ ਦੇ ਵਿੱਚ ਹੀ ਆਰਮੀ ਸੀਗੇ। ਔਰ ਉਹਨਾਂ ਨੇ ਇੱਕ ਸਿਪਾਹੀ ਤੋਂ ਲੈ ਕੇ ਆਪਣਾ ਮੇਜਰ ਤੱਕ ਦਾ ਅਹੁਦਾ ਹਾਸਲ ਕੀਤਾ। ਜਿਹੜਾ ਅਡੋਲਫ ਹਿਟਲਰ, ਜਿਹੜਾ ਜਰਮਨ ਦਾ ਉਸ ਟਾਈਮ ਦਾ ਮੇਨ ਡਿਕਟੇਟਰ ਸੀਗਾ, ਜਿੰਨਾ ਉਹਦੀ ਗੇਮ ਤੇ ਉਹਦਾ ਟੈਲੈਂਟ, ਉਹਦੇ ਹੁਨਰ ਤੋਂ ਪ੍ਰਭਾਵਿਤ ਹੋ ਕੇ ਉਹਨੂੰ ਵੀ ਇਹ ਮਜਬੂਰਨ ਕਹਿਣਾ ਪਿਆ ਵੀ ਅਗਰ ਤੇਰੇ ਵਰਗਾ ਪਲੇਅਰ ਮੇਰੇ ਕੰਟਰੀ 'ਚ ਹੁੰਦਾ ਤੇ ਮੈਂ ਉਹਨੂੰ ਆਪਦੀ ਆਰਮੀ ਦਾ ਜਰਨੈਲ ਬਣਾਉਂਦਾ। ਤੇ ਹਾਕੀ ਦੇ ਵਿੱਚ ਅਸੀਂ ਤੇਰਾਂ ਮੈਡਲ ਹਾਸਲ ਕੀਤੇ ਨੇ ਹੁਣ ਤੱਕ ਟੋਟਲ, ਜਿਹਦੇ 'ਚ ਅੱਠ ਗੋਲਡ ਨੇ, ਇੱਕ ਸਿਲਵਰ ਆ, ਚਾਰ ਬ੍ਰੌਂਜ ਮੈਡਲ ਹੈਗੇ ਆ। ਔਰ ਮੈਂ ਇਹਦਾ ਸਾਰਾ ਜਿਹੜਾ ਕ੍ਰੈਡਿਟ ਆ ਉਸ ਮੇਜਰ ਧਿਆਨ ਚੰਦ ਜੀ ਹੋਰਾਂ ਨੂੰ ਦਿੰਦਾ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਹਾਕੀ ਦੇ ਜਾਦੂਗਰ ਜਾਣੇ ਜਾਂਦੇ ਧਿਆਨ ਚੰਦ ਜੀ ਦਾ ਜਨਮ ਦਿਨ ਆ, ਪਰ ਅਫਸੋਸ ਕਿਤੇ ਨਾ ਕਿਤੇ ਦੇਖ ਲਈਏ ਜੋ ਸੋਸ਼ਲ ਮੀਡੀਆ, ਜੇਕਰ ਅੱਜ ਸਿੰਗਰ ਦਾ, ਕਿਸੇ ਬਲੌਗਰ ਦਾ ਬਰਥਡੇ ਹੁੰਦਾ, ਸੋਸ਼ਲ ਮੀਡੀਆ ਹੈਂਗ ਕਰ ਦੇਣੀ ਸੀ। ਤੁਸੀਂ ਐਪਰੀਸ਼ੀਏਟ ਕਰਿਆ ਕਰੋ ਜਰੂਰ, ਅਜਿਹੇ ਬਰਥਡੇ ਜਰੂਰ ਮਨਾਇਆ ਕਰੋ ਤਾਂ ਜੋ ਆਉਣ ਵਾਲੀ ਪੀੜ੍ਹੀਆਂ ਨੂੰ ਸਾਡੇ ਆਈਡਲ ਨੇ ਜੋ ਉਹਨਾਂ ਦਾ ਪਤਾ ਲੱਗ ਸਕੇ। ਮੇਰੇ ਨਾਲ ਜਗਰੂਪ ਜਰਖੜ ਮੌਜੂਦ ਨੇ, ਪਿੰਡ ਜਰਖੜ ਦੇ ਵਿੱਚ ਮੌਜੂਦ ਹਾਂ ਜਿੱਥੇ ਧਿਆਨ ਚੰਦ ਦਾ ਬਰਥਡੇ ਮਨਾਇਆ ਜਾ ਰਿਹਾ। ਸਰ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਜਨਮ ਦਿਨ ਮਨਾ ਰਹੇ ਹੋ ਧਿਆਨ ਚੰਦ ਦਾ, ਹਾਕੀ ਦੇ ਜਾਦੂਗਰ ਵਜੋਂ ਜਾਣੇ ਜਾਂਦੇ ਨੇ।
ਜੀ ਜੀ ਦੇਖੋ, ਅੱਜ ਹਾਕੀ ਦੇ ਮਹਾਨ ਜਾਦੂਗਰ, ਜਿਨ੍ਹਾਂ ਨੇ ਹਿੰਦੁਸਤਾਨ ਦਾ ਨਾਮ ਪੂਰਾ ਦੁਨੀਆ 'ਚ ਰੋਸ਼ਨ ਕੀਤਾ ਵਾ ਔਰ ਉੱਨੀ ਸੌ ਅਠਾਈ, ਬੱਤੀ ਐਂਡ ਬਰਲਿਨ ਓਲੰਪਿਕ ਉੱਨੀ ਸੌ ਛੱਤੀ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਹਾਕੀ ਦੇ ਜਾਦੂਗਰ ਦਾ ਖਿਤਾਬ ਜਿੱਤਿਆ। ਔਰ ਉਹਨਾਂ ਨੇ ਇੱਕ ਕਿਸਮ ਦੀ ਮੈਂ ਤਾਂ ਇੱਕ ਸਮਝਦਾ ਵੀ ਹਾਕੀ ਦੀ ਜਿਹੜੀ ਗੁੜ੍ਹਤੀ ਆ ਹਿ- ਆਪਣੇ ਹਿੰਦੁਸਤਾਨ ਨੂੰ ਜਾਂ ਪੰਜਾਬ ਨੂੰ ਧਿਆਨ ਚੰਦ ਤੋਂ ਮਿਲੀ ਆ, ਕਿਉਂਕਿ ਉਹ ਸਿੱਖ ਰੈਜੀਮੈਂਟ ਦੇ ਵਿੱਚ ਹੀ ਆਰਮੀ ਸੀਗੇ ਔਰ ਉਹਨਾਂ ਨੇ ਇੱਕ ਸਿਪਾਹੀ ਤੋਂ ਲੈ ਕੇ ਆਪਣਾ ਮੇਜਰ ਤੱਕ ਦਾ ਅਹੁਦਾ ਹਾਸਲ ਕੀਤਾ। ਔਰ ਬਰਲਿਨ ਦੇ ਮੈਦਾਨਾਂ ਦੇ ਵਿੱਚ ਜਦੋਂ ਖੇਡ ਰਿਹਾ ਸੀਗਾ, ਜਦੋਂ ਹਿਟਲਰ, ਜਿਹੜਾ ਅਡੋਲਫ ਹਿਟਲਰ, ਜਿਹੜਾ ਜਰਮਨ ਦਾ ਉਸ ਟਾਈਮ ਦਾ ਮੇਨ ਡਿਕਟੇਟਰ ਸੀਗਾ, ਅਤੇ ਉਹਨੂੰ ਇਹ ਆਸ ਹੀ ਨਹੀਂ ਸੀਗੀ ਵੀ ਇਹ ਜਰਮਨ ਟੀਮ ਨੂੰ ਇਸ ਤਰ੍ਹਾਂ ਹਰਾ ਦੇਣਗੇ। ਪਰ ਉਹਦੇ ਉਹਦੇ ਜਿੰਨਾ ਉਹਦੀ ਗੇਮ ਤੇ ਉਹਦਾ ਟੈਲੈਂਟ, ਉਹਦੇ ਹੁਨਰ ਤੋਂ ਪ੍ਰਭਾਵਿਤ ਹੋ ਕੇ ਉਹਨੂੰ ਵੀ ਇਹ ਮਜਬੂਰਨ ਕਹਿਣਾ ਪਿਆ ਵੀ ਅਗਰ ਤੇਰੇ ਵਰਗਾ ਪਲੇਅਰ ਮੇਰੇ ਕੰਟਰੀ 'ਚ ਹੁੰਦਾ ਅਤੇ ਮੈਂ ਉਹਨੂੰ ਆਪਦੀ ਆਰਮੀ ਦਾ ਜਰਨੈਲ ਬਣਾਉਂਦਾ। ਅਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹ ਹਾਕੀ ਆ ਹਿੰਦੁਸਤਾਨ ਸਟਾਰਟ ਹੋਈ, ਅਤੇ ਹਾਕੀ ਦੇ ਵਿੱਚ ਅਸੀਂ ਤੇਰ੍ਹਾਂ ਮੈਡਲ ਹਾਸਲ ਕੀਤੇ ਨੇ ਹੁਣ ਤੱਕ ਟੋਟਲ, ਜਿਹਦੇ 'ਚ ਅੱਠ ਗੋਲਡ ਨੇ, ਇੱਕ ਸਿਲਵਰ ਆ, ਚਾਰ ਬਰੋਂਜ ਮੈਡਲ ਹੈਗੇ ਆ। ਔਰ ਮੈਂ ਇਹਦਾ ਸਾਰਾ ਜਿਹੜਾ ਕ੍ਰੈਡਿਟ ਆ ਉਹ ਮੇਜਰ ਧਿਆਨ ਚੰਦ ਜੀ ਹੋਰਾਂ ਨੂੰ ਦਿੰਦਾ। ਅਤੇ ਅੱਜ ਉਹਨਾਂ ਦੇ ਜਿਹੜਾ ਜਨਮ ਦਿਨ ਆ, ਹਰ ਸਾਲ ਭਾਰਤ ਸਰਕਾਰ ਇੱਕ ਖੇਡ ਦਿਵਸ ਵਜੋਂ ਮਨਾਉਂਦੀ ਆ, ਜਿੱਥੇ ਵੱਖ-ਵੱਖ ਖੇਡਾਂ ਦੇ ਵਿੱਚ ਪ੍ਰਾਪਤੀਆਂ ਕਰਨ ਵਾਲੇ ਤੀਹ ਦੇ ਕਰੀਬ ਪਲੇਅਰਜ਼ ਨੂੰ ਆਨਰ ਕੀਤਾ ਜਾਂਦਾ ਹੈ ਔਰ ਵੱਡੀ ਬੜੀ ਅਚੀਵਮੈਂਟ ਆ। ਇਹ ਦਿਨ ਸਾਨੂੰ ਬੜਾ ਵੱਡਾ ਸਾਡੇ ਲਈ ਪ੍ਰੇਰਨਾ ਸਰੋਤ ਆ ਅਤੇ ਸਾਡੇ ਪਲੇਅਰਜ਼ ਲਈ, ਸਾਡੇ ਸਾਡੇ ਯੂਥ ਲਈ, ਸਾਡੇ ਬੱਚਿਆਂ ਲਈ ਬੜਾ ਵਧੀਆ, ਕਿਉਂਕਿ ਇਹਨਾਂ ਨੇ ਜੇ ਜ਼ਿੰਦਗੀ 'ਚ ਅੱਗੇ ਵਧਣਾ, ਅੱਜ ਦੇ ਦਿਨ 'ਤੇ ਕੁਛ ਸਿੱਖ ਕੇ ਅੱਗੇ ਵਧਣਾ ਹੈਗਾ। ਅਤੇ ਅੱਜ ਅਸੀਂ ਇੱਥੇ ਮੇਜਰ ਧਿਆਨ ਚੰਦ ਜੀ ਦਾ ਜਨਮ ਦਿਨ ਜਰਖੜ ਹਾਕੀ ਅਕੈਡਮੀ ਦੇ ਵਿੱਚ ਖੇਡ ਭਾਵਨਾ ਅਤੇ ਸਰਦਾ ਸਰਦਾ ਦੇ ਸਤਿਕਾਰ ਨਾਲ ਪੂਰਾ ਮਨਾਇਆ ਵਾ। ਔਰ ਇੱਥੇ ਅਸੀਂ ਅੱਜ ਬਾਕਸਿੰਗ ਦੇ ਵਿੱਚ ਜਿਹੜੇ ਸਾਡੇ ਹੁਣ ਪੰਜਾਬ ਪੰਜਾਬ ਸਕੂਲ ਖੇਡਾਂ ਜਿਹੜਾ ਹੋਈਆਂ ਨੇ, ਉਹਨਾਂ 'ਚ ਗਿਆਰਾਂ ਮੈਡਲ ਬੱਚਿਆਂ ਦੇ ਆਏ ਨੇ। ਉਹਨਾਂ ਗਿਆਰਾਂ ਬੱਚਿਆਂ ਨੂੰ ਅਸੀਂ ਓਨਰ ਕੀਤਾ ਹੈਗਾ ਔਰ ਸਾਡੇ ਲਈ ਵੀ ਬੜੀ ਵੱਡੀ ਮਾਣ ਵਾਲੀ ਗੱਲ ਆ ਵੀ ਭਾਵੇਂ ਉਹ ਬਾਕਸਿੰਗ ਹੋਵੇ, ਭਾਵੇਂ ਹਾਕੀ ਹੋਵੇ। ਹਾਕੀ 'ਚ ਅਸੀਂ ਹੁਣ ਹਾਕੀ ਇੰਡੀਆ ਵੱਲੋਂ ਜਿਹੜੀ ਜੂਨੀਅਰ ਪੱਧਰ ਦੀ ਨੈਸ਼ਨਲ ਕਰਾਈ ਗਈ ਆ, ਉਹ ਖੇਡ ਕੇ ਆਏ ਆ। ਉਹਦੇ ਵਿੱਚ ਅਸੀਂ ਕੁਆਟਰ ਫਾਈਨਲ ਤੱਕ ਪਹੁੰਚੇ ਹਾਂ। ਔਰ ਜਰਖੜ ਹਾਕੀ ਅਕੈਡਮੀ ਦੀ ਬੜੀ ਵੱਡੀ ਇਹ ਇਹ ਮੈਂ ਤਾਂ ਕਹੂੰਗਾ ਵੀ ਬੜੇ ਵੱਡਾ ਓਨਰ ਆ ਸਾਡੇ ਲਈ, ਬੜੀ ਵੱਡੀ ਮਾਣ ਵਾਲੀ ਗੱਲ ਆ। ਅਤੇ ਇਸ ਸਾਰੀ ਮਿਹਨਤ ਪਿੱਛੇ ਜੋ ਜਰਖੜ ਅਕੈਡਮੀ ਦੀ ਅਚੀਵਮੈਂਟ ਆ, ਉਹਦੇ ਵਿੱਚ ਮੈਂ ਸਾਰਾ ਕ੍ਰੈਡਿਟ ਪ੍ਰਿੰਸੀਪਲ ਹਰਦੇਵ ਸਿੰਘ ਅਤੇ ਜਰਖੜ ਸਕੂਲ ਦਾ ਜਿਹੜਾ ਸਮੂਹ ਸਟਾਫ ਆ ਅਤੇ ਇਹਨਾਂ ਦੇ ਜਿਹੜੇ ਕੋਚ ਸਾਹਿਬਾਨ ਨੇ ਗੁਰਸਤਿੰਦਰ ਸਿੰਘ ਪ੍ਰਗਟ ਔਰ ਗੁਰਤੇਜ ਸਿੰਘ, ਇਹਨਾਂ ਨੂੰ ਦਿੰਦਾ ਵਾਂ, ਕਿਉਂਕਿ ਜਿਹੜੇ ਵਿਚਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਉਂਦੇ ਨੇ ਅਤੇ ਬੱਚਿਆਂ ਨੂੰ ਇਸ ਮੁਕਾਮ 'ਤੇ ਪਹੁੰਚਾਉਣ ਦੇ ਵਿੱਚ, ਅਤੇ ਮੇਰਾ ਖਿਆਲ ਨਹੀਂ ਉਹਨਾਂ ਵੱਲੋਂ ਕੋਈ ਵਿਚਾਰੀ ਕਸਰ ਛੱਡੀ ਜਾਂਦੀ ਆ, ਅਤੇ ਉਹਨਾਂ ਨੂੰ ਵੀ ਅਸੀਂ ਕ੍ਰੈਡਿਟ ਦਿੰਦੇ ਹਾਂ, ਜਿੱਥੇ ਸਕੂਲ ਦੇ ਸਟਾਫ ਨੂੰ ਦਿੰਦੇ ਹਾਂ। ਬਾਕੀ ਜਿੰਨੇ ਹੋਰ ਸਾਡੇ ਸਹਿਯੋਗੀ ਨੇ, ਜਿੱਦਾਂ ਅੱਜ ਉਚੇਚੇ ਤੌਰ 'ਤੇ ਜਲੰਧਰ ਤੋਂ ਅਤੇ ਸਰੀਂਹ ਦੀ ਹਾਕੀ ਟੀਮ ਜਿਹੜੀ ਕਿਸੇ ਟਾਈਮ ਇੱਥੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਖੇਡ ਕੇ ਗਈ ਸੀਗੀ, ਉਹ ਪਲੇਅਰਜ਼ ਜਿੱਥੇ ਆਪਦੇ ਸਟੇਡੀਅਮ ਨੂੰ ਸਜਦਾ ਕਰਨ ਆਏ ਨੇ, ਪੁਰਾਣੀਆਂ ਯਾਦਾਂ ਨੂੰ ਸਾਂਝਾ ਕਰਨ ਆਏ ਨੇ, ਅਤੇ ਉਹ ਅੱਜ ਇਹਨਾਂ ਬੱਚਿਆਂ ਨਾਲ ਮੈਚ ਵੀ ਖੇਡਣ ਆਏ ਨੇ। ਇਹ ਸਾਡੇ ਲਈ ਸਾਰੀਆਂ ਗੱਲਾਂ ਮਾਣ ਵਾਲੀਆਂ ਗੱਲਾਂ ਨੇ, ਕਿਉਂਕਿ ਜੇ ਹਰ ਪਿੰਡ ਦੇ ਵਿੱਚ ਇੱਦਾਂ ਦੇ ਉਪਰਾਲੇ ਹੋਣਗੇ ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਡਰੱਗ ਦੀ, ਕੋਈ ਨਸ਼ੇ ਪੱਤੇ ਦੀ ਸਮ ਸਮੱਸਿਆ ਰਹਿ ਜੂਗੀ। ਇਸ ਕਰਕੇ ਹਰ ਪਿੰਡ ਨੂੰ ਜਰਖੜ ਅਕੈਡਮੀ ਵਰਗੇ ਉਪਰਾਲੇ ਕਰਨੇ ਚਾਹੀਦੇ ਆ, ਅਤੇ ਤਾਂ ਜੋ ਇਹ ਬੱਚਿਆਂ ਨੂੰ ਖੇਡਾਂ ਦਾ ਜਾਗ ਲੱਗ ਸਕੇ, ਬੱਚੇ ਖੇਡਾਂ ਦੇ ਨਾਲ ਜੁੜ ਸਕਣ ਔਰ ਇਹ ਬੱਚੇ ਇਹੀ ਸਾਡਾ ਕੱਲ੍ਹ ਨੂੰ ਭਵਿੱਖ ਬਣ ਸਕਣ ਔਰ ਸਾਡੇ ਲਈ ਪ੍ਰੇਰਨਾ ਸਰੋਤ ਬਣ ਸਕਣ।
ਤੁਸੀਂ ਕਹਿ ਰਹੇ ਸੀ ਖੇਡ ਹੀ ਇੱਕ ਭਗਤੀ ਹੈ, ਜਦੋਂ ਤੁਸੀਂ ਖੇਡਦੇ ਹੋ ਤਾਂ ਇੱਕ ਭਗਤੀ ਦੇ ਬਰਾਬਰ ਆ।
ਹਾਂਜੀ ਜੀ, ਬਿਲਕੁਲ। ਦੇਖੋ, ਮੈਂ ਕਹਿਣਾ ਰੱਬ ਪਾਉਣਾ ਸੌਖਾ ਵਾ ਅਤੇ ਖਿਡਾਰੀ ਬਣਨਾ ਔਖਾ ਵਾ। ਖਿਡਾਰੀ ਨੂੰ ਤਾਂ ਸਵੇਰੇ ਉੱਠ ਕੇ ਵਿਚਾਰੇ ਨੂੰ ਪਸੀਨਾ ਬਹਾਉਣਾ ਪੈਣਾ, ਅਤੇ ਉਹਨੂੰ ਫਿਰ ਜੇ ਸ਼ਾਮ ਦਾ ਚਾਰ ਵਜੇ ਦਾ ਕੋਚ ਦਾ ਟਾਈਮ ਆ ਤਾਂ ਪਲੇਅਰ ਨੂੰ ਦੋ ਵਜੇ ਆਉਣਾ ਪੈਂਦਾ ਵਾ, ਅਤੇ ਇਸ ਤੋਂ ਵੱਡੀ ਭਗਤੀ ਕੀ ਹੋ ਜੂਗੀ? ਔਰ ਫਿਰ ਅਤੇ ਜਿੱਥੇ ਖੇਡਾਂ ਸਾਨੂੰ ਤੰਦਰੁਸਤੀ ਦਿੰਦੀਆਂ ਨੇ, ਉੱਥੇ ਦੇਸ਼ ਦਾ ਨਾਮ, ਉਸ ਪਰਿਵਾਰ ਦਾ ਨਾਮ, ਉਸ ਬੱਚੇ ਦਾ ਨਾਮ ਵੀ ਦੁਨੀਆ ਦੇ ਵਿੱਚ ਰੋਸ਼ਨ ਹੁੰਦਾ ਵਾ। ਅਤੇ ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ ਵਾ ਸਾਰੇ ਪਲੇਅਰਜ਼ ਨੂੰ। ਜੇ ਅੱਜ ਆਪਾਂ ਅੱਜ ਖੜ੍ਹੇ ਹਾਂ, ਸਾਡੇ ਚੋਂ ਕਿਸੇ ਨੇ ਵੀ ਹਾਕੀ ਦੇ ਜਾਦੂਗਰ ਧਿਆਨ ਚੰਦ ਨੂੰ ਦੇਖਿਆ ਨਹੀਂ ਹੈਗਾ। ਅਸੀਂ ਉਹਨਾਂ ਦੀਆਂ ਯਾਦਾਂ ਹੀ ਸਾਂਝੀਆਂ ਕਰ ਰਹੇ ਹਾਂ ਨਾ, ਉਹਨਾਂ ਦੀਆਂ ਜੋ ਗੱਲਾਂ ਹੋਈਆਂ ਨੇ ਉਹੀ ਅਸੀਂ ਕਰ ਰਹੇ ਹਾਂ। ਇਸ ਕਰਕੇ ਜਿਹੜੇ ਸਾਡੇ ਸਾਡੇ ਜਿਹੜੇ ਕੱਲ੍ਹ ਦੇ ਭਵਿੱਖ ਦੇ ਹੀ ਹੀਰੋ ਨੇ ਬੱਚੇ, ਆਹ ਕੁੜੀਆਂ ਨੇ ਵਿਚਾਰੀਆਂ, ਸਾਰੀਆਂ ਗਰੀਬ ਘਰਾਂ ਨਾਲ ਰਿਲੇਟਡ ਨੇ ਹੈਗੀਆਂ ਨੇ। ਜੇ ਆ ਕੱਲ੍ਹ ਨੂੰ ਇਹਨਾਂ ਕੁੜੀਆਂ ਦੇ ਵਿੱਚੋਂ ਕੋਈ ਕੁੜੀ ਕਿਸੇ ਮੁਕਾਮ 'ਤੇ ਪਹੁੰਚ ਗਈ, ਇਸ ਤੋਂ ਵੱਡਾ ਸਾਡੇ ਲਈ ਓਨਰ ਕੀ ਹੋ ਜਾਊਗਾ?
ਜੀ, ਅਜਿਹਾ ਨਹੀਂ ਹੋਣਾ ਚਾਹੀਦਾ। ਜੇਕਰ ਉਹ ਹਾਕੀ ਖੇਡਦੇ ਸੀ, ਹਾਕੀ ਪ੍ਰੇਮੀ ਉਹ ਮਨਾਉਣ ਉਹਨਾਂ ਦਾ ਜਨਮ ਦਿਨ, ਬਾਕੀਆਂ ਦਾ ਵੀ ਮੁੱਢਲਾ ਫਰਜ਼ ਆ, ਕਿਉਂਕਿ ਭਾਰਤ ਦੇ ਵਾਸੀ ਅਸੀਂ, ਭਾਰਤ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ।
ਇਕੱਲੀ ਹਾਕੀ ਪ੍ਰੇਮੀ ਨਹੀਂ, ਸਾਰੇ ਦੁਨੀਆ ਨੂੰ ਮਨਾਉਣਾ ਚਾਹੀਦਾ। ਵੈਸੇ ਚਲੋ ਮੈਂ ਇਹਦਾ ਸਾਰਾ ਕ੍ਰੈਡਿਟ ਦਿੰਦਾ, ਜਿਹੜਾ ਸਾਡੇ ਨੂੰ ਪਤਾ ਨਹੀਂ, ਸਾਡੇ ਬੱਚਿਆਂ ਨੂੰ ਜਾਂ ਸਾਡੇ ਪੋਲੀਟੀਕਲ ਬੰਦੇ ਨੂੰ। ਮੈਂ ਉਮਾ ਭਾਰਤੀ ਖੇਡ ਮਿਨਿਸਟਰ ਹੁੰਦੇ ਸੀ ਨਾਈਨਟੀ ਨਾਈਨ ਦੇ ਵਿੱਚ, ਜਿਨ੍ਹਾਂ ਨੇ ਦਿਨ ਸਟਾਰਟ ਕੀਤਾ ਵਾ, ਔਰ ਜਿਨ੍ਹਾਂ ਨੇ ਜਦੋਂ ਉਸ ਟਾਈਮ ਇੰਨਾ ਜ਼ੋਰ ਪੈ ਗਿਆ ਸੀ ਵੀ ਕ੍ਰਿਕਟ ਨੂੰ ਨੈਸ਼ਨਲ ਗੇਮ ਦਾ ਦਰਜਾ ਦਿੱਤਾ ਜਾਵੇ। ਫਿਰ ਉਮਾ ਭਾਰਤੀ ਨੇ ਕਿਹਾ, ਉਹ ਕਹਿੰਦੀ ਕਿ ਹਾਕੀ ਦੀਆਂ ਪ੍ਰਾਪਤੀਆਂ ਤਾਂ ਦੇਖੋ, ਅੱਠ ਤਾਂ ਓਲੰਪਿਕ 'ਚੋਂ ਗੋਲਡ ਨੇ, ਇੰਡੀਆ ਹਾਕੀ 'ਚ ਵਰਲਡ ਚੈਂਪੀਅਨ ਆ, ਤੁਸੀਂ ਇੱਕ ਵਾਰ ਚੈਂਪੀਅਨ ਬਣ ਕੇ ਹੀ ਆਪਦੀ ਗੇਮ ਨੂੰ ਨੈਸ਼ਨਲ ਗੇਮ ਬਣਾਉਣ ਨੂੰ ਫਿਰਦੇ ਆ। ਇਹ ਮੈਂ ਸਾਰਾ ਕ- ਉਹ ਫਿਰ ਉਹਨੇ ਉਸ ਦਿਨ ਤੋਂ ਕੀਤਾ। ਉਹ ਕਹਿੰਦੇ ਜਿਹੜਾ ਨਵੀਂ ਦਿੱਲੀ ਦਾ ਨੈਸ਼ਨਲ ਸਟੇਡੀਅਮ, ਉਹ ਵੀ ਧਿਆਨ ਚੰਦ ਦੇ ਨਾਮ 'ਤੇ ਹੋਊਗਾ। ਉੱਥੇ ਉਹਨਾਂ ਦਾ ਸਟੈਚੂ ਲੱਗਿਆ ਗਿਆ, ਲਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦਾ ਲਖਨਊ ਸਟੈਚੂ ਲੱਗਿਆ, ਔਰ ਸਾਨੂੰ ਮਾਣ ਵਾਲੀ ਗੱਲ ਆ, ਪ੍ਰਾਈਵੇਟ ਤੌਰ 'ਤੇ ਪਹਿਲਾ ਸਟੈਚੂ ਜਰਖੜ ਦੇ ਵਿੱਚ ਲੱਗਿਆ ਵਾ, ਅਤੇ ਉਹ ਉਮਾ ਭਾਰਤੀ ਦਾ ਲਾਇਆ ਜਾ। ਅਤੇ ਜੇ ਸਾਰੇ ਪੋਲੀਟੀਕਲ ਜਿਹੜੇ ਲੀਡਰ ਨੇ ਉਹ ਇੱਦਾਂ ਦੇ ਹੋ ਜਾਣ, ਖੇਡਾਂ ਨੂੰ ਸਮਰਪਿਤ ਹੋ ਜਾਣ, ਜਿੱਦਾਂ ਹਰਿਆਣਾ ਦੇ ਵਿੱਚ ਪੋਲੀਟੀਕਲ ਲੀਡਰਾਂ ਨੇ ਇੱਕ ਸਾਰਥਕ ਸਪੋਰਟਸ ਪਾਲਿਸੀ ਲਿਆਂਦੀ, ਅੱਜ ਹਰਿਆਣਾ ਦੇਖੋ ਕਿਸ ਮੁਕਾਮ 'ਤੇ ਪਹੁੰਚਿਆ ਆ। ਅਤੇ ਲਾਸਟ ਟੋਕੀਓ ਓਲੰਪਿਕ 'ਚ ਉਹਨਾਂ ਦੇ ਪੈਂਤੀ ਪਲੇਅਰ ਖੇਡੇ ਨੇ, ਉਹ ਜਿਹਦੇ ਸੱਤਾਂ 'ਚੋਂ ਪੰਜ ਮੈਡਲ ਉਹਨਾਂ ਦੇ ਨੇ। ਐਤਕੀ ਪ- ਸਾਡੇ ਛੇ ਮੈਡਲ ਨੇ, ਪੰਜ ਉਹਨਾਂ ਦੇ ਆ ਗਏ ਨੇ ਫਿਰ। ਅਤੇ ਇਹ ਹੁੰਦਾ ਪੋਲੀਟੀਕਲ ਬੰਦਿਆਂ ਦੀ ਜਿਹੜੀ ਪੋਜ਼ੀਟਿਵ ਹੁੰਦੀ ਆ। ਇਹਨੂੰ ਸਾਰੀਆਂ ਸਰਕਾਰਾਂ, ਸਾਰੀਆਂ ਧਾਰਮਿਕ ਸੰਸਥਾਵਾਂ ਅਤੇ ਜਿੰਨੀਆਂ ਹੋਰ ਜਿਹੜੀਆਂ ਐਨ ਜੀ ਓ ਹੈਗੀਆਂ ਨੇ, ਸਾਰੀਆਂ ਸਪੋਰਟਸ ਅਕੈਡਮੀ, ਸਾਰੀਆਂ ਨੂੰ ਸਾਨੂੰ ਇਹ ਦਿਨ ਇਕੱਲੇ ਧਿਆਨ ਚੰਦ ਦਾ ਨਹੀਂ, ਜਿਹੜੇ ਹੋਰ ਮਹਾਨ ਪਲੇਅਰ ਹੋਏ ਨੇ ਅਤੇ ਸਾਰਿਆਂ ਦੇ ਮਨਾਉਣੇ ਚਾਹੀਦੇ ਹਨ।
ਜੀ, Thank you sir.
ਹਾਂਜੀ।
ਖੇਡਾਂ ਕਿੰਨੀ ਕੁ ਜ਼ਰੂਰੀ ਨੇ ਮਨੁੱਖ ਦੀ ਲਈ ਗੱਲ ਕਰ ਲਈ ਆਪਾਂ, ਵਿਅਕਤੀ ਲਈ ਕਿੰਨਾ ਕੁ ਜ਼ਰੂਰੀ ਨੇ ਖੇਡਾਂ?
ਸਰ, ਖੇਡਾਂ ਤਾਂ ਬਹੁਤ ਜ਼ਰੂਰੀ ਨੇ। ਦੇਖੋ, ਸਾਡਾ ਸਰੀਰਕ ਜਿਹੜਾ ਵਿਕਾਸ ਆ, ਸਾਡਾ ਦਿਮਾਗ ਦਾ ਜਿਹੜਾ ਵਿਕਾਸ ਹੋਣਾ, ਸਾਰਾ ਖੇਡਾਂ ਨਾਲ ਹੀ ਹੁੰਦਾ, ਠੀਕ ਹੈ ਜੀ। ਕਿਉਂਕਿ ਕਾਫੀ ਜ਼ਿਆਦਾ ਬਰਡਨ ਰਹਿੰਦੇ ਆ, ਸਰੀਰ ਦੀ ਡਿਵੈਲਪਮੈਂਟ ਨਹੀਂ ਹੁੰਦੀ ਅਗਰ ਕਿਸੇ ਗੱਲ ਦਾ ਬੋਝ ਰਹਿੰਦਾ ਦਿਮਾਗ 'ਤੇ, ਪਰ ਖੇਡਣ ਨਾਲ ਜਿਹੜਾ ਤੁਸੀਂ ਤੰਦਰੁਸਤ ਬਣਦੇ ਹੋ ਅਤੇ ਤੁਹਾਡਾ ਸਰੀਰ ਜਿਹੜਾ ਪ੍ਰਫੁੱਲਤ ਹੁੰਦਾ ਸਾਰਾ। ਅਤੇ ਵਧੀਆ ਉਪਰਾਲਾ ਹੈ ਜੋ ਜਰਖੜ ਅਕੈਡਮੀ ਦੁਆਰਾ ਕੀਤਾ ਜਾ ਰਿਹਾ ਹੈ। ਇਹਨਾਂ ਦੇ ਕੋਆਪਰੇਸ਼ਨ ਨਾਲ ਅਸੀਂ ਇੱਥੇ ਵਿੰਗ ਚਲਾ ਰਹੇ ਹਾਂ ਹਾਕੀ ਦੇ, ਠੀਕ ਹੈ ਜੀ। ਅਤੇ ਬਾਕੀ ਇਹ ਬਾਕਸਿੰਗ ਨੂੰ ਵੀ ਬਹੁਤ ਵਧੀਆ ਵਧਾਵਾ ਦੇ ਰਹੇ ਆ, ਕਾਫੀ ਬੱਚੇ ਜਾਂਦੇ ਆ, ਹਾਂਜੀ, ਬਾਕਸਿੰਗ ਦੇ ਵਿੱਚ ਵੀ।
ਹਰ ਖੇਡ ਨੂੰ।
ਅਤੇ ਜਿਸ ਤਰ੍ਹਾਂ ਹਰ ਸਾਲ ਸਾਲਾਨਾ ਜਿਹੜਾ ਖੇਡ ਮੇਲਾ ਕਰਾਇਆ ਜਾਂਦਾ ਅਤੇ ਡਿਫਰੈਂਟ ਡਿਫਰੈਂਟ ਗੇਮਜ਼ ਨੇ ਜਿਹੜੀਆਂ ਉਹ ਕਰਵਾਈਆਂ ਜਾਂਦੀਆਂ।
ਠੀਕ ਹੈ।
ਹਾਂਜੀ, ਇਲਾਕੇ ਦੇ ਵਿੱਚ ਮਤਲਬ ਕਾਫੀ ਇਹਨਾਂ ਦਾ ਯੋਗਦਾਨ ਆ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਵਿੱਚ।
ਤਸਵੀਰਾਂ ਤੁਹਾਡੇ ਨਾਲ ਜਰਖੜ ਅਕੈਡਮੀ ਤੋਂ ਸਾਂਝੀਆਂ ਕੀਤੀਆਂ। ਜਰਖੜ ਪਿੰਡ ਦੇ ਮੌਜੂਦ ਵਿੱਚ ਮੌਜੂਦ ਹਾਂ, ਜਿੱਥੇ ਅੱਜ ਹਾਕੀ ਦੇ ਜਾਦੂਗਰ ਮੇਜਰ ਧਿਆਨ ਚੰਦ ਦਾ ਜਨਮ ਦਿਨ ਮਨਾਇਆ ਜਾ ਰਿਹਾ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।